ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਐਸਟ੍ਰੋਲੋਜਰ ਜੈਪਾਲ। ਦੋਸਤੋ, ਅੱਜ ਗੱਲ ਕਰਨ ਜਾ ਰਹੇ ਹਾਂ ਵੀ ਡਿਜਿਟ ਜਿਹੜੇ ਹੁੰਦੇ ਨੇ, ਨੰਬਰ ਜਿਹਨੂੰ ਅਸੀਂ ਕਹਿੰਦੇ ਆ, ਅੰਕ, ਉਹਨਾਂ ਦਾ ਸਾਡੇ ਜ਼ਿੰਦਗੀ 'ਚ ਕਿੰਨਾ ਮਹੱਤਵ ਹੈ। ਚਾਹੇ ਸਾਡਾ ਡੇਟ ਆਫ ਬਰਥ ਆ, ਚਾਹੇ ਅਸੀਂ ਕੋਈ ਕਾਰ ਜਾਂ ਬਾਈਕ ਲੈਣਾ, ਉਹਦਾ ਵੀ ਨੰਬਰ ਹੁੰਦਾ, ਚਾਹੇ ਕੋਈ ਪਲਾਟ ਲੈਣਾ, ਮਕਾਨ ਲੈਣਾ, ਕੋਈ ਵੀ ਐਦਾਂ ਦੀ ਚੀਜ਼, ਚਾਹੇ ਪਾਸਪੋਰਟ ਬਣਾਉਣਾ, ਤਾਂ ਸਾਰੇ ਨੰਬਰਾਂ ਦੇ ਨਾਮ ਨਾਲ ਜਾਣੇ ਜਾਂਦੇ ਨੇ, ਉਸ ਤੋਂ ਬਾਅਦ ਤੁਹਾਡਾ ਨਾਮ। ਅੱਜ ਮੈਂ ਗੱਲ ਕਰਨ ਜਾ ਰਿਹਾ ਤੁਹਾਡੇ ਮਕਾਨ ਦਾ, ਤੁਹਾਡੀ ਪ੍ਰਾਪਰਟੀ ਜਿੱਥੇ ਤੁਸੀਂ ਰਹਿੰਦੇ ਹੋ ਜਾਂ ਬਿਜ਼ਨਸ ਕਰਦੇ ਹੋ, ਜੇ ਉਹ ਐਦਾਂ ਦੇ ਡਿਜਿਟ ਤੇ ਆ ਜਾਂਦੀਆਂ ਨੇ ਤਾਂ ਤੁਹਾਨੂੰ ਜ਼ਿੰਦਗੀ 'ਚ ਆਬਸਟੈਕਲਸ ਦਾ ਸਾਹਮਣਾ ਕਰਨਾ ਪੈਂਦਾ, ਜ਼ਿੰਦਗੀ ਦੇ ਵਿੱਚ ਤਰੱਕੀ ਘੱਟ ਤੇ ਪਰੇਸ਼ਾਨੀਆਂ ਜ਼ਿਆਦਾ। ਉਹ ਨੰਬਰ ਨੇ ਦੋਸਤੋ ਛੱਬੀ, ਪੈਂਤੀ ਔਰ ਚੁਤਾਲੀ।